ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ? ਕਿੱਥੇ ਗਿਆ ਕੇਂਦਰ ਸਰਕਾਰ ਸਰ? ਅਸੀਂ ਕਹਿ ਰਹੇ ਸੀਗੇ ਸਰ, ਗੋਲਡੀ 88 ਚ ਵੀ ਗਈ ਆ, 88 ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ ਕਰੇ। ਅਸੀਂ ਬਾਰਡਰ ਤੇ ਲੜਦੇ ਆ, ਅਸੀਂ ਬਾਰਡਰ ਤੇ ਬਹਿੰਦੇ ਆ। 4 ਮਹੀਨੇ ਪਹਿਲਾਂ ਸੰਦੂਰ ਦੀ ਜੰਗ ਦੇ ਵਿੱਚ ਸਾਡਾ ਉਜਾੜਾ ਹੋਇਆ ਸੀਗਾ, ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ।